1984 ਦਾ ਸਾਲ ਸਿੱਖ ਕੌਮ ਦੇ ਇਤਿਹਾਸ ਵਿੱਚ ਇੱਕ ਅਜਾ ਕਾਲਾ ਦਿਨ ਹੈ ਜਿਸ ਦੇ ਜ਼ਖਮ ਅੱਜ ਵੀ ਅੱਲੇ ਹਨ ਇਸ ਸਾਲ ਵਾਪਰੀਆਂ ਦੋ ਅਹਿਮ ਘਟਨਾਵਾਂ ਸ਼੍ਰੀ ਅਕਾਲ ਤਖਤ ਸਾਬ੍ਹ ਤੇ ਹਮਲਾ ਅਤੇ ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਨੇ ਸਿੱਖ ਕੌਮ ਨੂੰ ਡੂੰਘੀ ਪੀੜਾ ਦਿੱਤੀ ਹੈ ਜਿਸ ਨੂੰ ਲੈ ਕੇ ਅੱਜ ਫਰੀਦਕੋਟ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਚੌਕ ਵਿੱਚ ਖੜ ਕੇ ਰੋਸ ਪ੍ਰਦਰਸ਼ਨ ਕੀਤਾ ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਆ ਗਊਆਂ ਨੇ ਕੀ ਕਿਹਾ ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹਵਾਲਾ ਫਰੀਦਕੋਟ 1984 ਦੇ ਵਿੱਚ ਕਾਲ ਤੱਕ ਸਾਹਿਬ ਤੇ ਅਟੈਕ ਹੋਇਆ 1984 ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਕਰਵਾਏ ਗਏ ਇਸੇ ਦੇ ਰੋਸ ਵਜੋਂ ਲਗਾਤਾਰ ਪਿਛਲੇ 40 41 ਸਾਲਾਂ ਤੋਂ ਸਿੱਖ ਕੌਮ ਜਿਹੜੀ ਆ ਉਸ ਦਿਨ ਨੂੰ ਯਾਦ ਕਰਦੀ ਆ ਰਹੀ ਆ ਸਰਕਾਰਾਂ ਭੁਲਾਉਣਾ ਚਾਹੁੰਦੀਆਂ ਪਰ ਸਿੱਖ ਕੌਮ ਨਾ ਭੁੱਲੇਗੀ ਨਾ ਹੀ ਭੁੱਲਣਾ ਚਾਹੀਦਾ ਸੋ ਦਰਬਾਰ ਸਾਹਿਬ ਤੇ ਅਟੈਕ ਹੋਇਆ ਸਰਕਾਰਾਂ ਇਹ ਕਹਿੰਦੀਆਂ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਖਿਓ ਅੱਤਵਾਦੀ ਸੀਗੇ ਉਹਨਾਂ ਨੂੰ ਅਸੀਂ ਢਾਹਠੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਪਰ ਜੇ ਉਹਨਾਂ ਨੂੰ ਅਸੀਂ ਢਾਹਠੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਤੇ ਜਿਹੜੇ ਦੂਜੇ ਕਿਆਲੀ ਗੁਰਦੁਆਰਾ ਸਾਹਿਬ ਸੀ ਫਿਰ ਉਹਨਾਂ ਤੇ ਅਟੈਕ ਕਿਉਂ ਕਰਵਾਇਆ ਉੱਥੇ ਤਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਸੀ ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕਰ ਸਕਦੇ ਹੋ ਕਾਨੂੰਨ ਦੇ ਤਹਿਤ ਜਦੋਂ ਵੀ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੇ ਹੋ ਗ੍ਰਿਫਤਾਰ ਕਰਕੇ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਹੋ ਪਰ ਅੱਜ ਕੱਲ ਜੋ ਮਾਹੌਲ ਚੱਲ ਰਿਹਾ ਅੱਜ ਕੱਲ ਇਹ ਮਾਹੌਲ ਚੱਲ ਰਿਹਾ ਕਿ ਜਿਹਨੂੰ ਮਰਜੀ ਚੱਕ ਲੋ ਤੇ ਜਿਹਨੂੰ ਮਰਜੀ ਮਾਰ ਦਿਓ ਸੋ ਇਹ ਗੱਲਾਂ ਬਰਦਾਸ਼ਤ ਨਾ ਕਰਨੀਓਗਾ ਸਿੱਖ ਕੌਮ ਤੇ ਪਹਿਲਾਂ ਵੀ ਇਹੋ ਜੀਆਂ ਜੜੀਆਂ ਤਕਲੀਫਾਂ ਆਈਆਂ ਸੀ ਹੁਣ ਵੀ ਆ ਰਹੀਆਂ ਪਹਿਲਾਂ ਵੀ ਆਉਣੀਆਂ ਪਰ ਦੇਖੋ ਸਿੱਖ ਕੌਮ ਫੇਰ ਚੜਦੀ ਕਲਾ ਦੇ ਵਿੱਚ ਆ ਲੋਕ ਫੇਰ ਕੱਤਰ ਸੋ ਸਾਰਿਆਂ ਨੂੰ ਇਹ ਹੀ ਮੈਂ ਬੇਨਤੀ ਕਰਦਾ ਕਿ ਲਗਾਤਾਰ ਜੂਝ ਦੇ ਲੋਹ ਲੜਦੇ ਰਹੋ ਆਪਣੇ ਲਈ ਆਪਣੀ ਸਿੱਖ ਕੌਮ ਲਈ 6 ਜੂਨ ਨੂੰ ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਛੋਟੇ-ਛੋਟੇ ਬੱਚਿਆਂ ਤੱਕ ਨੂੰ ਸ਼ਹੀਦ ਕਰ ਦਿੱਤਾ ਗਿਆ ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ ਫਿਰ ਇਹਨਾਂ ਦੀ ਗਿਣਤੀ ਹੈ ਜਿਹੜੀ ਸਰਕਾਰ ਦੀ ਗਿਣਤੀ ਹੁੰਦੀ ਹੈ ਉਹ ਹੁੰਦੀ ਹੈ 33100 ਪਰ ਅਸਲ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਹੈ ਜਿਹੜੀ 8000 7000 ਜਿਨ੍ਹਾਂ ਦਾ ਅੱਜ ਤੱਕ ਕਈਆਂ ਦਾ ਪਤਾ ਹੀ ਨਹੀਂ ਲੱਗ ਸਕਿਆ ਸੋ ਇਹੋ ਜਿਹੇ ਹਾਲਾਤ ਆ ਇੱਥੇ ਆਪਣੇ ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੇਰ ਵੀ ਜਿਹੜੀ ਸਿੱਖ ਕੌਮ ਵਜੂਜ ਰਹੀ ਆ ਲੜ ਰਹੀ ਆ ਬਿਨਾ ਕਿਸੇ ਡਰ ਤੋਂ ਸੋ ਇਹ ਬਹੁਤ ਵੱਡੀ ਗੱਲ ਆ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਸੋ ਸਾਰਿਆਂ ਨੂੰ ਇਹੇ ਬੇਨਤੀ ਕਰਦੇ ਆ ਕਿ ਹਰ ਵਾਰ ਇਸੇ ਸਾਲ ਇਸੇ ਦਿਨ ਦਰਬਾਰ ਸਾਹਿਬ ਵੀ ਜ਼ਰੂਰ ਜਾਓ ਆਪਣੇ ਆਪਣੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਜ਼ਰੂਰ ਕਰੋ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਕਿੰਨੇ ਵਜੇ ਤੱਕ ਰੱਖਿਆ ਗਿਆ ਤੇ ਕਿਸ ਤਰ੍ਹਾਂ ਦਾ ਰਹੇਗਾ ਦੇਖੋ ਜੀ ਅੱਜ ਪ੍ਰੋਗਰਾਮ ਜਿਹੜਾ 9 ਤੋਂ 10 ਵਜੇ ਤੱਕ ਰੱਖਿਆ ਗਿਆ ਸੀਗਾ ਇੱਕ ਘੰਟਾ ਜਿਹੜਾ ਇੱਥੇ ਪ੍ਰਦਰਸ਼ਨ ਕਰਨਾ ਸੀ ਤੁਸੀਂ ਦੇਖ ਸਕਦੇ ਆ ਫਲੈਕਸ ਵੀ ਦੇਖ ਸਕਦੇ ਆ ਜੂਨ 1984 ਦੇ ਸਮੂਹ ਸਿੰਘਾਂ ਸਿੰਘਣੀਆਂ ਨੂੰ ਕੋਟਨਕੋਟ ਪ੍ਰਣਾਮ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ ਸੋ ਇਹ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਸਾਡੇ ਖਿਲਾਫ ਚੱਲਦੇ ਸੀ ਉਹ ਗਲਤ ਵਿਹਾਰ ਕਰਦੇ ਸੀ ਕੁਝ ਵੀ ਕਰਦੇ ਸੀ ਪਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਇੱਕ ਵੀ ਐਫ ਆਈ ਆਰ ਨਹੀਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਵੀ ਕੰਮ ਕੀਤੇ ਉਹ ਸਾਰੇ ਲੋਕ ਹਿੱਤ ਲਈ ਕੀਤੇ ਲੋਕਾਂ ਲਈ ਕੀਤੇ ਸੰਗਤ ਲਈ ਕੀਤੇ ਦੇਖੋ ਕਿਸੇ ਦੀਆਂ ਬਹੂ ਬੇਟੀਆਂ ਨੂੰ ਛੜਾ ਦੇਣਾ ਜਾਂ ਜੇ ਕਿਸੇ ਤੇ ਕੋਈ ਅਤਿਆਚਾਰ ਕਰਦਾ ਉਹਨੂੰ ਕਹਿ ਕੇ ਉਹ ਅਤਿਆਚਾਰ ਰਕਵਾ ਦੇਣਾ ਇਹ ਚੰਗੀ ਗੱਲ ਹੈ ਕੋਈ ਮਾੜੀ ਗੱਲ ਨਹੀਂ ਹੈਗੀ ਪਰ ਤਕਲੀਫ ਹੁੰਦੀ ਆ ਕਈਆਂ ਨੂੰ ਜਿਨ੍ਹਾਂ ਨੇ ਚਿੱਠੀਆਂ ਪਾ ਪਾ ਕੇ ਆ ਕਾਲ ਉਥੇ ਕਾਲ ਤੱਕ ਸਾਬ ਨੂੰ ਢੈ ਢੇਰੀ ਕਰਵਾਇਆ ਕਿ ਭਾਈ ਇਹਨਾਂ ਨੂੰ ਛੇਤੀ ਛੇਤੀ ਕਾਲ ਤੱਕ ਸਾਬ ਨੂੰ ਢੈ ਢੇਰੀ ਕਰਵਾਓ ਨਹੀਂ ਤਾਂ ਜਿਹੜਾ ਸਾਡਾ ਰਾਜ ਆ ਉਹ ਸਾਨੂੰ ਲੱਗਦਾ ਵੀ ਸਾਡਾ ਨਾਮ ਨਹੀਂ ਆਉਣਾ ਸਾਡਾ ਰਾਜ ਖੁੱਸਦਾ ਜਾ ਰਿਹਾ ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਕੱਖ ਨਹੀਂ ਬਚਣਾ ਤੁਹਾਡਾ ਕੱਖ ਨਹੀਂ ਬਚਣਾ ਸਿੱਖ ਕੌਮ ਚੜ੍ਹਦੀ ਕਲਾ ਚ ਸੀ ਚੜ੍ਹਦੀ ਕਲਾ ਛੇ ਚੜ੍ਹਦੀ ਕਲਾ ਚ ਰਹੋ ਅੱਜ 6 ਜੂਨ 2025 ਜੋ ਕੱਲੂਕਾਰਾ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ ਸੀ ਜਿਹਦੇ ਵਿੱਚ ਪੰਜਾਬ ਦੀ ਨੌਜਵਾਨੀ ਦਾ ਕਹਾਣ ਹੋਇਆ 5 5 7 ਸਾਲ 10 ਸਾਲ 12 ਸਾਲ ਦੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਘਰਾਂ ਤੋਂ ਕੱਢ ਕੇ ਪਤਾ ਹੀ ਨਹੀਂ ਨਾ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਨਾ ਮਾਵਾਂ ਨੂੰ ਪੁੱਤ ਮਿਲੇ ਤੇ ਖਾਲੜਾ ਰ ਕੇ ਪਰਿਵਾਰ ਉਹ ਬੰਦੇ ਖਾਲੜਾ ਸਾਹ ਵਰਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਦਾ ਲੇਖਾ-ਜੇਖਾ ਕੱਢਾਂ ਕਿ ਇਹ ਪੰਜਾਬ ਦੀ ਕਿੰਨੀ ਨੌਜਵਾਨੀ ਇਹ ਸਰਕਾਰਾਂ ਨੇ ਖਾ ਲਈ ਸੋ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਸ ਕਾਲੇ ਦੌਰ ਨੂੰ ਯਾਦ ਕਰਦੇ ਹੋਏ ਅੱਜ ਫਰੀਦਕੋਟ ਦੀ ਧਰਤੀ ਬਾਬਾ ਫਰੀਦ ਜੀ ਦੀ ਧਰਤੀ ਤੇ ਤੁਸੀਂ ਵੇਖੋਗੇ ਸਾਰੇ ਨੌਜਵਾਨ ਹੈ तकरीबन ਨੌਜਵਾਨ ਹੈ ਇਹ ਨਹੀਂ ਕਿ ਅਸੀਂ ਕੋਈ ਸਮਾਜ ਵਿਰੋਧੀ ਲੋਕ ਹੈ ਇਹ ਨਹੀਂ ਕਿ ਅਸੀਂ ਕੋਈ ਕਿਸੇ ਬਗਾਨੇ ਧਰਮ ਵਿਰੋਧੀ ਲੋਕ ਹੈ ਨਹੀਂ ਪਰ ਅਸੀਂ ਅੱਜ ਵੀ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦੇ ਆ ਕਿ ਹਜ਼ਾਰਾਂ ਮਾਵਾਂ ਦੇ ਪੁੱਤ ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ ਠੀਕ ਹੈ ਜਿਨ੍ਹਾਂ ਦਾ ਕੋਈ ਕਸੂਰ ਸੀ ਸਰਕਾਰਾਂ ਨੇ ਉਹਨਾਂ ਨੂੰ ਐਲੀਮੀਨੇਟ ਕੀਤਾ ਲੇਕਿਨ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਅਤੇ ਆਕਾਰ ਤਖਤ ਯਾਨੀ ਕਿ ਸਾਡਾ ਉਹ ਤਖਤ ਜਿਹੜਾ ਮਹਾਨ ਹੈ ਜਿਹਨੂੰ ਅੱਜ ਵੀ ਅਸੀਂ ਪੂਜਦੇ ਆ ਉਹਨੂੰ ਟੈਟਰੀ ਕਰਤਾ ਸੋ ਉਹ ਉਹ ਇੱਕ ਉਹ ਇੱਕ ਬਹੁਤ ਮਾੜੀ ਘਟਨਾ ਸੀਗੀ ਹਿੰਦੁਸਤਾਨ ਸਰਕਾਰ ਦੀ ਅਸੀਂ ਅੱਜ ਦੁੱਖ ਦੁੱਖ ਪ੍ਰਗਟ ਕਰਦੇ ਹੋਏ ਰੋਸ ਵਜੋਂ ਬਾਬਾ ਫਰੀਦ ਜੀ ਦੀ ਧਰਤੀ ਫਰੀਦਕੋਟ ਵੇਖੇ ਅੱਜ ਅਸੀਂ ਇਕੱਠੇ ਹੋਏ ਜੀ ਜਦੋਂ ਵੀ ਜ਼ਾਲਮ ਸਰਕਾਰਾਂ ਨਾਲ ਕਿਸੇ ਵੀ ਕਮਿਊਨਿਟੀ ਨਾਲ ਜੈਨੋਸਾਈਡ ਹੁੰਦਾ ਹੈ ਤਾਂ ਸਰਕਾਰਾਂ ਇਹ ਸੋਚਦੀਆਂ ਹਨ ਵੀ ਉਹ ਕਮਿਊਨਿਟੀ ਖਤਮ ਕਰਤੀ ਪਰ ਉਹਦਾ ਅਸਰ ਇਹ ਹੁੰਦਾ ਹੈ ਉਹ ਕਮਿਊਨਿਟੀ ਹੋਰ ਵੀ ਖੁੱਲ ਕੇ ਅੱਗੇ ਆਉਂਦੀ ਗਈ ਹੈ ਜਿਹੜਾ 1984 ਦੇ ਵਿੱਚ ਹੋਇਆ ਉਹ ਨਾ ਭੁੱਲਣਯੋਗ ਘਟਨਾ ਹੈ ਸਰਕਾਰਾਂ ਨੂੰ ਜਿਹੜੇ ਉਹਦੇ ਜ਼ਿੰਮੇਵਾਰ ਸੀ ਉਹਨਾਂ ਨੂੰ ਬਕਾਇਦਾ ਸਜ਼ਾ ਦੇ ਵਿੱਚ ਜੁਕਿ ਕਈ ਕਈ ਲੋਕ ਇਹੋ ਜਿਹੇ ਜਿਹੜੇ ਬਿਨਾਂ ਸਜ਼ਾ ਤੋਂ ਤੁਰੇ ਫਿਰਦੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਕਿਸੇ ਵੀ ਕਮਿਊਨਿਟੀ ਵਾਲੇ ਹੋ ਜਾ ਨਹੀਂ ਹੋਣਾ ਚਾਹੀਦਾ ਚਾਹੇ ਆਪਾਂ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੈਗੇ ਆ ਜੈਨੂਰ ਸਭ ਲਈ ਮੜਾ ਜੀ ਮੇਰਾ ਨਾਮ ਭਗਵੰਤ ਸਿੰਘ ਜਰਨਸਟ ਹਾਂ ਬੀ.ਸੀ.ਯੂ ਪੰਜਾਬ ਅ ਅੱਜ 1984 ਵਿੱਚ ਜਿਹੜਾ 6 ਜੂਨ ਦਾ ਦਿਹਾੜਾ ਮਨਾਇਆ ਜਾ ਰਿਹਾ ਕਿਉਂਕਿ ਜਿਹੜਾ ਹਮਿੰਦਰ ਸਾਹਿਬ ਤੇ ਇਹਨਾਂ ਸਰਕਾਰਾਂ ਵੱਲੋਂ ਅ ਹਮਿੰਦਰ ਸਾਹਿਬ ਤੇ ਟਰਾਈ ਕੀਤਾ ਗਿਆ ਉਹਦੇ ਵਿੱਚ ਜੋ ਸਿੱਖਾਂ ਨਾਲ ਅਤਿਆਚਾਰ ਹੋਇਆ ਯਾ ਸਾਡੇ ਉਥੇ ਬੀਬੀ ਅਕਾਲ ਤੌਰ ਲੱਗੀਆਂ ਜਿਹੜੀਆਂ ਸਿੰਘਣੀਆਂ ਨੇ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਇਆ ਸ਼ਹੀਦ ਹੋਈਆਂ ਅੱਜ ਉਹਨਾਂ ਸਾਰੇ ਸ਼ਹੀਦਾਂ ਨੂੰ ਸਮਰਪਿਤ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਤਾਂ ਕਿ ਜਿਹੜਾ ਸਾਡੇ ਉਹ ਸ਼ਹੀਦਾਂ ਨੂੰ ਯਾਦ ਕਰਨਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਦਿੱਤਾ ਗਿਆ ਅੱਜ ਜਿਹੜਾ ਸਿੱਖਾਂ ਲਈ ਇੱਕ ਅਹਿਮ ਕਾਲਾ ਦਿਨ ਹੈ ਔਰ ਖਾਲਸਾ ਸਦਾ ਹੀ ਆਜ਼ਾਦ ਹੈ ਖਾਲਸਾ ਗੁਲਾਮ ਨਹੀਂ ਪਰ ਸਰਕਾਰਾਂ ਜਿਹੜੀਆਂ ਖਾਲਸੇ ਨੂੰ ਗੁਲਾਮ ਬਣਾ ਰਹੀਆਂ ਹੈ ਜੇ 1947 ਦੀ ਗੱਲ ਕਰੀਏ ਉਦੋਂ ਵੀ ਸਾਡੇ ਸਿੱਖਾਂ ਦੀਆਂ ਸ਼ਹਾਹਤਾਂ ਹੋਈਆਂ ਸ਼ਹੀਦੀਆਂ ਹੋਈਆਂ ਉਸ ਤੋਂ ਬਾਅਦ ਜਿਹੜਾ 84 ਦਾ ਕੱਲੂ ਘਾਰਾ ਜਿਹੜਾ ਨਾਮ ਭੁੱਲਣ ਵਾਲਾ ਦੇਣਾ ਹੈ ਅੱਜ ਦੇ ਦਿਨ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ ਇੰਦਰਾ ਗਾਂਧੀ ਦੇ ਇਸ਼ਾਰੇ ਤੇ ਔਰ ਬਯੰਤਾ ਜਿਹੜਾ ਬੁੱਚੜ ਹੈ ਉਹਦੇ ਇਸ਼ਾਰੇ ਤੇ ਜਿਹੜੇ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੀਆਂ ਭੈਣਾਂ ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਿਨ੍ਹਾਂ ਦੇ ਅੰਦਰ ਕੋਈ ਸੋਚ ਵੀ ਨਹੀਂ ਸੀ ਵੀ ਆਹ ਕੁਝ ਸਰਕਾਰਾਂ ਨੇ ਕਰਾ ਦੇਣਾ ਸੋ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਇਹ ਗੁਰੂ ਘਰਾਂ ਦੇ ਵਿੱਚ ਨਰੈਣੂ ਮਹੰਤ ਬਣ ਕੇ ਜਿਹੜੇ ਵੜੇ ਐ ਤੇ ਸਿੱਖਾਂ ਲਈ ਜਿਹੜੇ ਕਾਲੇ ਦਿਨ ਐ ਉਸ ਤੋਂ ਬਾਅਦ ਜਿਹੜੀਆਂ 2015 ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਉਦੋਂ ਤੋਂ ਹੀ ਜਿਹੜੇ ਸਿੱਖ ਇਹਨਾਂ ਨੇ ਗੁਲਾਮ ਬਣਾ ਕੇ ਰੱਖਿਆ ਐ ਤੇ ਅਸੀਂ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਜ਼ਾਦ ਰੱਖਿਆ ਤੇ ਅਸੀਂ ਆਜ਼ਾਦ ਹੋਣਾ ਚਾਹੁੰਦੇ ਆਂ ਸਾਨੂੰ ਆਪਣਾ ਰਾਜ ਚਾਹੀਦਾ ਹੈ ਜਿਹਦੇ ਵਿੱਚ ਜੇ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਸੰਤ ਸੀਗੇ ਉਹ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ ਅਸੀਂ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ ਚਾਹੁੰਦੇ ਆਂ ਜਿੱਥੇ ਸਾਡੀਆਂ ਬਹੁ ਬੱਚੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਜਾ ਰਹੀਆਂ ਜੇਕਰ 76 ਸਾਲ ਵਿੱਚ ਦਿੱਲੀ ਦੇ ਵਿੱਚ ਸਿੱਖਾਂ ਨੂੰ ਗਲਾਂ ਚ ਟੈਰ ਪਾ ਪਾ ਕੇ ਸਾੜਿਆ ਗਿਆ ਸਾਡੀਆਂ ਬਹੁ ਬੱਚੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ ਜੇ ਅੱਜ ਅਸੀਂ ਆਜ਼ਾਦੀ ਦੀ ਗੱਲ ਕਰਦੇ ਆਂ ਤੇ ਅੱਜ ਵੀ ਸਾਰੇ ਹਿੰਦੂ ਵੀਰ ਮਾੜੇ ਨਹੀਂਗੇ ਔਰ ਇਹਨਾਂ ਵਿੱਚ ਕੁਝ ਸ਼ਰਾਰਤੀ ਅੰਸਰ ਹੈ ਜਿਹੜੇ ਆਰਐਸਐਸ ਦੇ ਮੁਤਾਬਕ ਚੱਲ ਰਹੇ ਹੈ ਤੇ ਉਹ ਸਾਨੂੰ ਅੱਜ ਵੀ ਧਮਕੀਆਂ ਦਿੰਦੇ ਹੈ ਵੀ ਅਸੀਂ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਉਹਨਾਂ ਦੀਆਂ ਬਹੁਤ ਬੱਚੀਆਂ ਨੂੰ ਚੁੱਕ ਕੇ ਜਿਹੜਾ ਦਿੱਲੀ ਵਿੱਚ ਜਿਵੇਂ ਟਾਇਰ ਪਾ ਕੇ ਫੁਕਿਆ ਇਦਾਂ ਸਾੜਾਂਗੇ ਸੋ ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ ਪਹਿਲਾਂ ਜਿਹੜਾ ਨੁਕਸਾਨ ਅਸੀਂ ਝੱਲ ਲਿਆ ਸੋ ਹੁਣ ਅਸੀਂ ਇਹ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਅਸੀਂ ਸਰਕਾਰਾਂ ਨੂੰ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਮੋਦੀ ਸਾਹਿਬ ਨੂੰ ਵੀ ਜਿਹੜੀਆਂ ਤੂੰ ਪੰਜਾਬ ਦੇ ਉੱਤੇ ਉਹਦੀਆਂ ਚਾਲਾਂ ਚੱਲ ਰਿਆ ਹੈ ਇਹ ਤੂੰ ਬੰਦ ਕਰ ਦੇ ਕਿਸਾਨਾਂ ਨਾਲ ਥੱਕੇ ਆ ਪੰਥ ਨਾਲ ਥੱਕੇ ਆ ਗ੍ਰੰਥ ਨਾਲ ਥੱਕੇ ਆ ਤੇ ਹਰ ਇੱਕ ਪੰਜਾਬ ਦੇ ਵਰਗ ਦੇ ਲੋਕਾਂ ਨਾਲ ਜਿਹੜੀ ਸਰਕਾਰ ਧੱਕੇ ਕਰ ਰਹੀ ਹੈ ਤੇ ਆਮ ਆਦਮੀ ਦੀ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ ਵੀ ਤੁਸੀਂ ਵੀ ਇਹ ਗਵਰਨਮੈਂਟ ਦੇ ਪਿੱਛੇ ਲੱਗ ਕੇ ਜਿਹੜਾ ਸਿੱਖਾਂ ਨੂੰ ਗੁਲਾਮ ਬਣਾ ਰਹੇ ਹੋ ਤੇ ਇਹਦਾ ਜਿਹੜਾ ਭੁਗਤਾਨ ਤੁਹਾਡੇ ਲਈ ਬਹੁਤ ਮਾੜਾ ਹੋ